ਕਈਆਂ ਨੂੰ ਅਜੇ ਵੀ ਮਨ ਦੇ ਵਿੱਚ ਇਹ ਡਰ ਹੈ ਵੀ ਸਾਡਾ ਪਤਾ ਨਹੀਂ ਕੀ ਬਣਨਾ। ਪੂਰਨ ਭਰੋਸਾ ਅਜੇ 50% ਪੂਰਨ ਭਰੋਸਾ ਹੈ ਨਹੀਂ। ਉਹ ਸੋਚੀ ਜਾਂਦੇ ਵੀ ਪਤਾ ਨਹੀਂ ਸਾਡਾ ਕੀ ਬਣਨਾ। ਧਿਆਨ ਦੇਣਾ ਸਾਧ ਸੰਗਤ, ਮਹਾਰਾਜ ਦੀ ਬਾਣੀ ਜੋ ਮਹਾਰਾਜ ਆਪਾਂ ਪੜ੍ਹਿਆ ਨਹੀਂ, ਨਾ ਕਿਤਾਬ ਚੱਕੀ ਦੀ ਹੈ, ਜੋ ਮਹਾਰਾਜ ਬੁਲਾਉਂਦੇ ਉਹੀ ਬੋਲੀਦਾ। ਸਾਧ ਸੰਗਤ, ਜਿਹੜੇ ਮਹਾਰਾਜ ਨਾਲ ਜੁੜ ਗਏ ਨਾ, ਜਿਨ੍ਹਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ, ਜਿਨ੍ਹਾਂ ਨੇ ਮੂਲ ਮੰਤਰ ਦਾ ਜਾਪ ਜਪਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇ ਨੇ, ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਪਾਲਕੀਆਂ ਆਉਣਗੀਆਂ। ਗੱਜ ਕੇ ਆਖੋ,
ਸਤਨਾਮ ਸ੍ਰੀ ਵਾਹਿਗੁਰੂ।
ਚਿੰਤਾ ਨਾ ਕਰਿਓ।